ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ ਸ਼ਰਟ ਉੱਪਰ ਪਾਈਪਿੰਗ ਲਗਾਉਣ ਦਾ ਢੰਗ। ਜੋ ਪਾਈਪਿੰਗ ਆ ਜੀ, ਆਪਾਂ ਇੱਕ ਸਲਾਈ ਨਾਲ ਹੀ ਲਗਾਵਾਂਗੇ। ਚਲੋ ਤੁਹਾਨੂੰ ਦੱਸਦੇ ਹਾਂ ਜੀ ਇਹਦਾ ਢੰਗ। ਸਭ ਤੋਂ ਪਹਿਲਾਂ ਆਪਾਂ ਨਾਪ ਲੈਣਾ ਹੈ। ਨਾਪ ਇਹਦਾ ਹੈਗਾ ਉਨੱਤੀ ਇੰਚ ਆ, ਪੱਚੀ ਇੰਚ ਆ ਜੋ ਘੇਰਾ ਆਪਣਾ ਰੈਡੀ ਆ। ਚਾਰ ਇੰਚ ਆਪਣੇ ਕੋਲ ਐਕਸਟਰਾ, ਤਾਂ ਆਪਾਂ ਦੋ ਇੰਚ ਦੇ ਉੱਪਰ ਮਾਰਕ ਕਰ ਲੈਣਾ ਹੈ। ਦੋ ਇੰਚ ਹੀ ਆਪਾਂ ਫਰੰਟ ਵਾਲੇ ਪੱਲੇ ਤੇ ਮਾਰਕ ਕਰ ਲੈਣਾ ਹੈ। ਦੋ ਦੋ ਇੰਚ ਦਾ ਮਾਰਕ ਆਪਾਂ ਇੱਧਰ ਕਰ ਲੈਣਾ ਹੈ। ਜੋ ਕੱਪੜਾ ਆਪਣੇ ਕੋਲ ਹੈਗਾ ਉਹ ਆਪਾਂ ਨਾਪ ਲੈਣਾ ਹੈ। ਪੱਚੀ ਇੰਚ ਆ ਜੋ ਆਪਣਾ ਸੈਂਟਰ ਵਾਲਾ। ਹਾਂਜੀ, ਆਲੇ ਦੁਆਲੇ ਆਪਾਂ ਮਾਰਕ ਕਰ ਲੈਨੇ ਦੋਨੋਂ ਪਾਸੇ। ਜੋ ਆਪਣਾ ਸੈਂਟਰ ਵਾਲਾ ਹੈਗਾ ਪੱਚੀ ਇੰਚ ਆਪਣਾ ਘੇਰਾ ਰੈਡੀ ਆ। ਸਟਾਰਟ ਕਰਦੇ ਹਾਂ ਹੁਣ ਆਪਾਂ ਇਸ ਨੂੰ ਕਿਸ ਢੰਗ ਨਾਲ ਰੈਡੀ ਕਰਨਾ ਹੈ। ਸਭ ਤੋਂ ਪਹਿਲਾਂ ਜੋ ਮਾਰਕ ਕਰਿਆ ਹੈ ਉਹਦੇ ਉੱਪਰ ਆਪਾਂ ਪ੍ਰੈਸ ਨਾਲ ਕਰੀਜ਼ ਬਣਾ ਲੈਣੀ ਆ। ਆਹ ਵਾਲੀ ਪਾਈਪਿੰਗ ਆ ਜੀ ਜੋ ਆਪਾਂ ਯੂਜ਼ ਕਰਾਂਗੇ। ਜਿੰਨਾ ਵੀ ਆਪਾਂ ਵਿੱਚ ਨੂੰ ਫੋਲਡ ਕਰਨਾ, ਦੇਖੋ ਇਹਨੂੰ ਵੀ ਆਪਾਂ ਪ੍ਰੈਸ ਨਾਲ ਇਹਦੀ ਵੀ ਕਰੀਜ਼ ਬਣਾ ਲਾਂਗੇ। ਔਰ ਇੱਕ ਵਾਰ ਇਸ ਢੰਗ ਨਾਲ ਦੇਖੋ ਜੀ ਇਹਨੂੰ ਫੋਲਡ ਕਰ ਲੈਣਾ ਹੈ। ਦੇਖੋ, ਇੱਕ ਕਰੀਜ਼ ਆਪਾਂ ਬਣਾ ਲਈ, ਇੱਕ ਵਾਲੀ ਕਰੀਜ਼ ਆਪਾਂ ਆਹ ਵਾਲੀ ਬਣਾ ਲੈਣੀ ਆ ਦੁਬਾਰਾ। ਦੇਖੋ ਜੀ, ਬਹੁਤ ਜ਼ਿਆਦਾ ਆਪਣੇ ਟਾਈਮ ਦੀ ਬਚਤ ਹੋ ਜਾਂਦੀ ਹੈ ਵੀ ਇੱਕ ਹੀ ਸਿਲਾਈ ਦੇ ਨਾਲ ਦੇਖੋ ਆਪਾਂ ਪਾਈਪਿੰਗ ਲਗਾ ਸਕਦੇ ਹਾਂ। ਜੋ ਪਾਈਪਿੰਗ ਲਗਾਉਣੀ ਆ, ਦੇਖੋ ਆਪਾਂ ਇਸ ਢੰਗ ਨਾਲ ਇੱਕ ਸਿਲਾਈ ਲਗਾ ਕੇ ਹੀ ਆਪਾਂ ਇਹ ਵਾਲੀ ਪਾਈਪਿੰਗ ਆ ਜੋ ਲਗਾ ਦੇਣੀ ਆ। ਇਸੇ ਢੰਗ ਨਾਲ ਆਪਾਂ ਜੋ ਬਾਕੀ ਦੇ ਵੀ ਘੇਰੇ ਨੇ ਉਹਨਾਂ ਨੂੰ ਫੋਲਡ ਕਰ ਲੈਂਦੇ ਆ। ਲਗਾਉਣੀ ਤਾਂ ਮੈਂ ਹੋਰ ਢੰਗ ਨਾਲ, ਦੱਸਣ ਦਾ ਢੰਗ ਹੋਰ ਆ ਮੇਰਾ, ਠੀਕ ਆ, ਕਿਉਂਕਿ ਇਹਦੇ ਨਾਲ ਉਨੀ ਫਿਨਿਸ਼ਿੰਗ ਨਹੀਂ ਆਉਂਦੀ ਵੀ ਮੈਂ ਥੋੜ੍ਹੀ ਹੋਰ ਢੰਗ ਨਾਲ ਲਾਉਣੀ ਆ।
ਹਾਂਜੀ, ਜੋ ਕਰੀਜ਼ ਨੇ ਆਪਾਂ ਦੇਖੋ ਜੀ ਸਾਰੇ ਪੱਲਿਆਂ ਦੇ ਉੱਪਰ ਬਣਾ ਲਈਆਂ ਨੇ। ਹੁਣ ਮਸ਼ੀਨ ਦੇ ਉੱਪਰ ਦੱਸਦੇ ਹਾਂ ਤੁਹਾਨੂੰ ਪਾਈਪਿੰਗ ਲਗਾਉਣ ਦਾ ਢੰਗ। ਹਾਂਜੀ, ਪਾਈਪਿੰਗ ਆਪਣੀ ਲੱਗ ਕੇ ਰੈਡੀ ਆ ਜੀ। ਦੇਖੋ, ਇਹਦੇ ਨਾਲ ਟਾਈਮ ਦੀ ਬਹੁਤ ਜ਼ਿਆਦਾ ਬਚਤ ਹੋ ਜਾਂਦੀ ਆ ਤੇ ਇੱਕ ਸਿਲਾਈ ਨਾਲੇ ਦੇਖੋ ਆਪਣੀ ਪਾਈਪਿੰਗ ਲੱਗ ਗਈ। ਦੇਖੋ, ਬੈਕ ਤੋਂ ਵੀ ਇਹਦੀ ਫਿਨਿਸ਼ਿੰਗ ਤੇ ਇਸ ਸਾਈਡ ਤੋਂ ਵੀ ਦੇਖੋ ਜੀ। ਜੇਕਰ ਤੁਸੀਂ ਪਾਈਪਿੰਗ ਲਗਾਉਣ ਦੇ ਹੋਰ ਵੀ ਆਸਾਨ ਢੰਗ ਸਿੱਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.